ਵੱਡੀ ਗੱਲ ਇਹ ਆ ਕਿ ਬਹੁਤ ਲੰਬੇ ਸਮੇਂ ਬਾਅਦ ਅਧਿਆਪਕਾਂ ਦੇ ਵਿੱਚੋਂ ਵੀ ਇੱਕ ਚੰਗਾ ਰਿਸਪੌਂਸ ਮਿਲਿਆ ਤੇ ਅੱਜ ਜਦੋਂ ਅਸੀਂ ਇੱਥੇ ਪਹੁੰਚੇ ਹੋਏ ਆ ਜਾਂ ਵੱਖ-ਵੱਖ ਥਾਵਾਂ ਤੇ ਅਧਿਆਪਕ ਹਿੱਸਾ ਬਣ ਰਹੇ ਨੇ bharat bandh ਦਾ, ਉਹ ਆਪਣੇ ਰਜਿਸਟਰਾਂ ਦੇ ਵਿੱਚ ਕੋਈ ਛੁੱਟੀ ਭਰ ਕੇ ਨਹੀਂ ਆਏ, ਉਹ ਆਪਣੇ ਰਜਿਸਟਰਾਂ ਦੇ ਵਿੱਚ ਹੜਤਾਲ ਭਰ ਕੇ ਆਏ ਨੇ, ਦੱਸ ਕੇ ਸਰਕਾਰ ਨੂੰ ਖੁੱਲ੍ਹੇ ਤੌਰ ਤੇ ਕਿ ਅਸੀਂ ਇਸ bharat bandh ਦਾ ਹਿੱਸਾ।
ਪੰਜਾਬ ਰੋਡਵੇਜ ਹੈ, ਪਨਬੱਸ ਹੈ, ਪੀਆਰਟੀਸੀ ਹੈ, ਮੁਕੰਮਲ 100% ਬੰਦ ਹੈ ਪੂਰੇ ਪੰਜਾਬ ਦੇ ਵਿੱਚ। ਤੇ ਨਾਲ ਹੀ ਜਿਹੜੇ ਪ੍ਰਾਈਵੇਟ ਆਪਰੇਟਰ ਨੇ, ਉਹਨਾਂ ਨੇ ਵੀ ਪੂਰਨ ਤੌਰ ਤੇ ਇਸ ਚੀਜ਼ ਦਾ, bharat bandh ਦਾ ਅੱਜ ਸਮਰਥਨ ਕੀਤਾ ਜੀ।
ਤੁਹਾਨੂੰ ਇੱਕ ਹੋਰ ਦ੍ਰਿਸ਼ ਦਿਖਾ ਦਿੰਨੇ ਆ। ਪੰਜਾਬੀ ਯੂਨੀਵਰਸਿਟੀ ਤੋਂ ਜਿਹੜੇ ਵਿਦਿਆਰਥੀ ਨੇ, ਮੁਲਾਜ਼ਮ ਨੇ, ਟੀਚਰ ਨੇ, ਨਾਨ ਟੀਚਿੰਗ ਸਟਾਫ ਹੈ, ਉਹ ਆਪਣਾ ਕਾਫਲਾ ਲੈ ਕੇ ਪੰਜਾਬੀ ਯੂਨੀਵਰਸਿਟੀ ਦਾ ਬੰਦ ਕਰਕੇ ਆ ਰਹੇ ਨੇ।
ਅੱਜ ਮੰਡੀਆਂ ਜਿਹੜੀਆਂ, ਦਾਣਾ ਮੰਡੀ ਬੰਦ ਹੈ ਔਰ ਸਬਜ਼ੀ ਮੰਡੀ ਬੰਦ ਹੈਗੀ ਆ। ਬਲਕਿ ਸਾਨੂੰ ਆਸ ਨਾਲੋਂ ਵੱਧ ਸਹਿਯੋਗ ਮਿਲਿਆ। ਉਹਦਾ ਕਾਰਨ ਇਹ ਹੈ ਕਿ ਲੋਕ ਕੇਂਦਰ ਤੇ ਰਾਜ ਸਰਕਾਰਾਂ ਤੋਂ, ਉਹਨਾਂ ਦੀਆਂ ਨੀਤੀਆਂ ਤੋਂ ਬਹੁਤ ਸਤਾਏ ਹੋਏ ਆ। ਸਾਡੀ ਪਾਰਲੀਮੈਂਟ ਦੇ ਅੰਦਰ ਪਿਛਲੇ 30-32 ਸਾਲ ਤੋਂ ਇੱਕ ਵੀ ਕਾਨੂੰਨ ਲੋਕ ਹਿੱਤ 'ਚ ਪਾਸ ਨਹੀਂ ਕੀਤਾ ਗਿਆ, ਸਾਰੇ ਦੇ ਸਾਰੇ ਲੋਕ ਵਿਰੋਧੀ ਆ। ਇਸ ਕਰਕੇ ਸਾਡੇ ਲੋਕ ਸਭਾ ਦੇ ਅੰਦਰ ਕੰਪਨੀਆਂ ਤੇ ਕਾਰਪੋਰੇਟਸ ਨਾਲ ਦਲਾਲੀ ਲੈਣ ਦੇਣ ਤੋਂ ਵੱਧ ਕੋਈ ਕੰਮ ਨਹੀਂ ਹੋ ਰਿਹਾ। ਇਹ ਸਾਰੇ ਦੀ ਸਾਰੀ ਜਿਹੜੀ ਸਾਡੀ ਇਸ ਕਿਸਮ ਦੀ ਬੁਰਜੂਆ ਰੂਲਿੰਗ ਕਲਾਸ ਆ, ਇਹ ਕਾਰਪੋਰੇਟਸ ਦੀ ਡੰਮੀ ਆ, ਉਹਨਾਂ ਕੋਲੇ ਵਿਕੀ ਹੋਈ ਆ। ਇਹ ਦੇਸੀ ਵਿਦੇਸ਼ੀ ਕੰਪਨੀਆਂ ਲਈ ਕੰਮ ਕਰਦੇ ਆ।
ਕੀ ਪਹਿਲਾਂ ਇੰਨੀ ਏਕਤਾ ਦੇ ਨਾਲ ਭਾਵੇਂ ਕਿਸਾਨ, ਮਜ਼ਦੂਰ, ਮੁਲਾਜ਼ਮ ਪਹਿਲਾਂ ਇੱਦਾਂ ਲੜਦੇ ਸੀਗੇ, ਤਾਂ ਸਟ੍ਰਾਈਕ ਕਰਦੇ ਸੀਗੇ ਦੇਸ਼ ਪੱਧਰ ਵਿੱਚ, ਜਾਂ ਇੱਕ ਨਵੀਂ ਪਿਰਤ ਪੈ ਰਹੀ ਹੈ?
ਦੇਖੋ, ਇਹ ਇੱਕ ਮੈਂ ਸਮਝੂਗਾ ਵੀ ਇੱਕ ਸ਼ੁਭ ਸ਼ਗਨ ਆ। ਪਹਿਲਾਂ ਕਿਸਾਨ ਤੇ ਜਿਹੜੇ ਉਹ ਵੱਖਰੇ ਆਪਣੀਆਂ ਮੰਗਾਂ ਲਈ ਲੜਦੇ ਤੇ ਟ੍ਰੇਡ ਯੂਨੀਅਨਾਂ ਦੇ ਜਿਹੜੀਆਂ ਉਹ ਵੱਖਰੀਆਂ ਲੜ ਰਹੀਆਂ ਤੀਆਂ। ਇਸ ਵਾਰ ਮਜ਼ਦੂਰ, ਕਿਸਾਨ, ਮੁਲਾਜ਼ਮ, ਵਿਦਿਆਰਥੀ, ਸਮੁੱਚਾ, ਇੱਥੋਂ ਤੱਕ ਕਿ ਵਪਾਰੀ, ਰੋਡਵੇਜ ਜਿੰਨੇ ਡਰਾਈਵਰ ਨੇ, ਸਮੁੱਚੇ ਇੱਕ ਝੰਡੇ ਥੱਲੇ ਹੋਏ ਨੇ, ਜੋ ਆਉਣ ਵਾਲੇ ਸਮੇਂ 'ਚ ਕਿਰਤੀ ਲੋਕਾਂ ਵਾਸਤੇ ਇੱਕ ਚੰਗਾ ਸ਼ਗਨ ਆ, ਉਹਨਾਂ ਦੀ ਬੰਦ ਕਲਾਸੀ ਵਾਸਤੇ ਇੱਕ ਨਵੀਂ ਪਿਰਤ ਆ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸੰਯੁਕਤ ਕਿਸਾਨ ਮੋਰਚਾ, ਭਾਰਤ ਦੀਆਂ ਸਾਰੀਆਂ ਟ੍ਰੇਡ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ ਵੱਲੋਂ bharat bandh ਦਾ ਸੱਦਾ ਦਿੱਤਾ ਗਿਆ ਸਾਂਝੇ ਰੂਪ ਦੇ ਵਿੱਚ, ਤੇ ਇਸ bharat bandh ਦੇ ਸੱਦੇ ਦਾ ਵਿਆਪਕ ਅਸਰ ਜਿਹੜਾ ਉਹ ਪੂਰੇ ਦੇਸ਼ ਭਰ ਦੇ ਵਿੱਚ, ਪੰਜਾਬ ਵਿੱਚ ਨਜ਼ਰ ਆ ਰਿਹਾ ਹੈ। ਇਸ ਵਕਤ ਅਸੀਂ ਪਟਿਆਲੇ ਦੇ ਨਵੇਂ ਬੱਸ ਅੱਡੇ ਵਾਲੇ ਚੌਂਕ ਦੇ ਵਿੱਚ ਖੜ੍ਹੇ ਹਾਂ। ਸ਼ਹਿਰ ਦਾ ਬਿਲਕੁਲ ਮੇਨ ਚੌਂਕ ਹੈ, ਪਰ ਇੱਥੇ ਆਵਾਜਾਈ ਬਿਲਕੁਲ ਬੰਦ ਕਰੀ ਹੋਈ ਹੈ ਔਰ ਬਿਲਕੁਲ ਇਹਦੇ ਨੇੜੇ ਕਿਉਂਕਿ ਨਵਾਂ ਬੱਸ ਸਟੈਂਡ ਹੈ, ਨਵਾਂ ਬੱਸ ਸਟੈਂਡ ਦੇ ਜੇਕਰ ਦ੍ਰਿਸ਼ ਵੇਖੇ ਤਾਂ ਇੱਕਦਮ ਖਾਲੀ ਪਿਆ, ਕਿਉਂਕਿ ਸਾਰੀਆਂ ਬੱਸਾਂ ਬੰਦ ਨੇ, ਸਾਰਾ ਟਰਾਂਸਪੋਰਟ ਬੰਦ ਹੈ। ਕਿਸਾਨਾਂ ਨੇ ਜਿਹੜਾ ਉਹ ਗ੍ਰਾਮੀਣ ਭਾਰਤ ਬੰਦ ਕੀਤਾ ਹੋਇਆ, ਪੇਂਡੂ ਭਾਰਤ ਬੰਦ ਕੀਤਾ ਹੋਇਆ, ਤਾਂ ਟ੍ਰੇਡ ਯੂਨੀਅਨਾਂ ਨੇ, ਮੁਲਾਜ਼ਮ ਜਥੇਬੰਦੀਆਂ ਨੇ ਜਿਹੜਾ ਸ਼ਹਿਰਾਂ ਦੇ ਵਿੱਚ ਬੰਦ ਕੀਤਾ ਹੋਇਆ। ਇਹ ਬੰਦ ਦਾ ਕਿੰਨਾ ਕੁ ਵਿਆਪਕ ਅਸਰ ਹੈ, ਇਹ ਮੰਗਾਂ ਕੀ ਨੇ ਸਾਰੇ ਸਾਂਝੇ ਫੋਰਮ ਦੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਪੀਆਰਟੀਸੀ ਯੂਨੀਅਨ ਤੋਂ ਜਿਹੜੇ ਆਗੂ ਨਾਲ ਗੱਲਬਾਤ ਕਰਾਂਗੇ। ਆਪਣਾ ਨਾਮ ਤੇ ਜਥੇਬੰਦੀ ਦੱਸ ਦਿਓ ਜੀ।
ਮੇਰਾ ਨਾਮ ਸੁਲਤਾਨ ਸਿੰਘ ਹੈ ਜੀ, ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 2511 ਤੋਂ ਚੇਅਰਮੈਨ ਪਟਿਆਲਾ ਡਿਪੂ ਜੀ।
ਆਪਾਂ ਨਵੇਂ ਬੱਸ ਸਟੈਂਡ ਖੜ੍ਹੇ ਹਾਂ ਜੀ ਪਟਿਆਲੇ, ਬੰਦ ਦਾ ਕਿੰਨਾ ਕੁ ਅਸਰ ਹੈ ਟਰਾਂਸਪੋਰਟ ਤੇ?
ਟਰਾਂਸਪੋਰਟ ਜੀ ਜਿਹੜੀ ਸਰਕਾਰੀ ਅਦਾਰਾ ਹੈ, ਪੰਜਾਬ ਰੋਡਵੇਜ ਹੈ, ਪਨਬੱਸ ਹੈ, ਪੀਆਰਟੀਸੀ ਹੈ, ਮੁਕੰਮਲ 100% ਬੰਦ ਹੈ ਪੂਰੇ ਪੰਜਾਬ ਦੇ ਵਿੱਚ। ਤੇ ਨਾਲ ਹੀ ਜਿਹੜੇ ਪ੍ਰਾਈਵੇਟ ਆਪਰੇਟਰ ਨੇ, ਉਹਨਾਂ ਨੇ ਵੀ ਪੂਰਨ ਤੌਰ ਤੇ ਇਸ ਚੀਜ਼ ਦਾ bharat bandh ਦਾ ਅੱਜ ਸਮਰਥਨ ਕੀਤਾ ਜੀ। ਉਹਨਾਂ ਵੱਲੋਂ ਵੀ 100% ਬੰਦ ਹੈ।
ਅੱਛਾ, ਇਹ ਟਰਾਂਸਪੋਰਟ ਯੂਨੀਅਨ ਨੂੰ, ਪੀਆਰਟੀਸੀ ਯੂਨੀਅਨ ਨੂੰ ਕਿੱਦਾਂ ਲੱਗਾ, ਕਿਉਂ ਲੱਗਿਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਇਸ ਕਾਲ ਦਾ ਜਿਹੜਾ ਸਾਥ ਦੇਣਾ ਚਾਹੀਦਾ ਹੈ, ਕਿ ਤੁਹਾਡੀਆਂ ਮੰਗਾਂ ਦੇ ਵਿੱਚ ਸਾਂਝ ਕੀ ਹੈ ਐਸਕੇਐਮ ਦੇ ਨਾਲ?
ਦੇਖੋ ਜੀ, ਜਿਹੜੀ ਕਿਸਾਨ ਮੋਰਚਿਆਂ ਵੱਲੋਂ ਜੋ ਵੀ ਮੰਗਾਂ ਲੋਕ ਹਿੱਤ ਦੀਆਂ ਮੰਗਾਂ ਲੈ ਕੇ ਚੱਲਿਆ ਜਾਂਦਾ, ਸੋ ਉਹਦੇ ਵਿੱਚ ਜਿਵੇਂ ਹੁਣ ਪਹਿਲਾਂ ਜਿਹੜੀ ਕੇਂਦਰ ਸਰਕਾਰ ਹੈ ਤਿੰਨ ਖੇਤੀ ਕਾਨੂੰਨ ਲੈ ਕੇ ਆਈ ਸੀ, ਉਹ ਖੇਤੀ ਕਾਨੂੰਨ ਭਾਵੇਂ ਕੋਈ ਮੁਲਾਜ਼ਮ ਹੈ, ਭਾਵੇਂ ਆਪਾਂ ਕਿਸਾਨ ਆ, ਉਹ ਹਰੇਕ ਤੇ ਲਾਗੂ ਹੁੰਦਾ, ਭਾਵੇਂ ਕੋਈ ਵਪਾਰੀ ਹੈ, ਹਰੇਕ ਦੀ ਮਾਰ ਉਸ ਚੀਜ਼ ਨੂੰ ਪੈਂਦੀ ਹੈ, ਉਹਦੀ ਪੈਣੀ ਸੀ। ਤੇ ਹੁਣ ਪਹਿਲਾਂ ਉਹਨਾਂ ਨੇ ਕਮਿਟਮੈਂਟ ਕੀਤੀ, ਉਦੋਂ ਕਾਨੂੰਨ ਤਾਂ ਰੱਦ ਕਰਵਾ ਲਏ ਸੰਘਰਸ਼ ਕਰਕੇ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਬਹਿ ਕੇ, ਉਦੋਂ ਕਮਿਟਮੈਂਟ ਉਹਨਾਂ ਐਮਐਸਪੀ ਦੀ ਕੀਤੀ ਸੀ। ਹੁਣ ਐਮਐਸਪੀ ਤੋਂ ਜਿਹੜੀ ਇਹ ਕੇਂਦਰ ਸਰਕਾਰ ਭੱਜ ਰਹੀ ਹੈ ਤੇ ਹੁਣ ਇੱਕ ਨਵਾਂ ਕਾਨੂੰਨ ਜਿਹੜਾ ਟਰਾਂਸਪੋਰਟ ਤੇ ਲਾਗੂ ਹੁੰਦਾ, ਭਾਵੇਂ ਕੋਈ ਮੋਟਰਸਾਈਕਲ ਵਾਲਾ, ਕਾਰ ਵਾਲਾ, ਜਿਹੜਾ ਹਿੱਟ ਐਂਡ ਰਨ ਵਾਲਾ, ਜਿਹਦੇ 'ਚ 10 ਸਾਲ ਦੀ ਕੈਦ ਜੇ ਕੋਈ ਐਕਸੀਡੈਂਟ ਵਗੈਰਾ ਹੁੰਦਾ ਤੇ 7 ਲੱਖ ਤੱਕ ਦਾ ਜੁਰਮਾਨਾ ਹੈ, ਉਹ ਜਿਹੜਾ ਹਰੇਕ ਵਰਗ ਤੇ ਲਾਗੂ ਹੁੰਦਾ। ਉਹਦੇ ਵਿਰੋਧ ਵਜੋਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਵੀ ਜਿਹੜੀ ਕੇਂਦਰ ਸਰਕਾਰ ਹੈ ਦਿਨ ਪ੍ਰਤੀ ਦਿਨ ਮਾਰੂ ਮਜ਼ਦੂਰ ਮਾਰੂ, ਕਿਸਾਨ ਮਾਰੂ, ਮੁਲਾਜ਼ਮ ਮਾਰੂ ਨੀਤੀਆਂ ਜਿਹੜੀਆਂ ਲੈ ਕੇ ਆ ਰਹੀ ਹੈ, ਉਸ ਚੀਜ਼ ਨੂੰ ਵੇਖ ਕੇ ਅਸੀਂ ਅੱਜ ਜਿਹੜਾ ਪੂਰਨ ਤੌਰ ਤੇ ਸਮਰਥਨ ਆਪਣੀ ਜਥੇਬੰਦੀ ਵੱਲੋਂ, ਪੀਆਰਟੀਸੀ ਵੱਲੋਂ, ਪਨਬੱਸ ਵੱਲੋਂ ਅੱਜ ਜਿਹੜਾ ਇਸ ਬੰਦ ਦਾ ਕੀਤਾ ਜੀ।
ਅੱਛਾ, ਤੁਹਾਡੇ ਕਿੰਨੇ ਕੁ ਵਰਕਰ ਫਿਰ ਇੱਥੇ ਪਹੁੰਚੇ ਨੇ? ਕਿ ਕੋਈ ਬੱਸ ਚੱਲ ਰਹੀ ਹੈ ਜਾਂ ਬਿਲਕੁਲ ਹੀ ਬੰਦ ਹੈ 100%?
ਨਹੀਂ ਜੀ, ਪੂਰਨ ਤੌਰ ਤੇ 100% ਬੱਸਾਂ ਬੰਦ ਨੇ, ਬਿਲਕੁਲ ਬੱਸ ਸਟੈਂਡ ਵੀ ਤਕਰੀਬਨ ਬੰਦ ਹੀ ਪਿਆ, ਕੋਈ ਉਹਦੇ ਵਿੱਚ ਹੈ ਨਹੀਂ ਚੱਲ ਰਹੀ ਬੱਸ ਜਿਹੜੀ ਹੈ।
ਤੇ ਤੁਹਾਡੇ ਸਾਰੇ ਜਿਹੜੇ ਡਰਾਈਵਰ, ਕੰਡਕਟਰ ਜਾਂ ਵਰਕਰ ਨੇ ਉਹ ਇੱਥੇ ਆਏ ਹੋਏ ਨੇ?
ਹਾਂਜੀ ਬਿਲਕੁਲ, ਪੂਰੀ ਅਸੀਂ ਵੱਡੀ ਮਾਤਰਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਇਸ ਧਰਨੇ ਦੇ ਵਿੱਚ।
ਪੂਰੇ ਪੰਜਾਬ ਵਿੱਚ ਹੀ ਇਦਾਂ ਹੋਇਆ?
ਹਾਂਜੀ, ਪੂਰੇ ਪੰਜਾਬ ਵਿੱਚ ਜਗ੍ਹਾ ਜਗ੍ਹਾ ਜਿੱਥੇ ਜਿੱਥੇ ਧਰਨੇ ਲੱਗੇ ਨੇ, ਜਿਹੜਾ ਵੀ ਨੇੜੇ ਪੈਂਦਾ ਜਿਹੜੇ ਆਪਣੇ ਸਾਥੀਆਂ ਨੂੰ, ਕਿਉਂਕਿ ਅਲੱਗ-ਅਲੱਗ ਏਰੀਏ ਤੋਂ ਸਾਥੀ ਜਿਹੜੇ ਨੇ ਕੰਮ ਕਰਦੇ ਨੇ ਇਸ ਅਦਾਰੇ 'ਚ, ਜਿਹੜਾ ਜਿਹੜਾ ਉਹਨਾਂ ਨੂੰ ਉਹਨਾਂ ਦੇ ਨੇੜੇ ਪੈਂਦਾ ਉੱਥੇ ਅਸੀਂ ਉਹਨਾਂ ਨੂੰ ਕਿਹਾ ਹੋਇਆ ਵੀ ਆਪਣੇ ਜ਼ਰੂਰ ਜਾ ਕੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ।
ਜੀ। ਅੱਛਾ, ਨਿੱਜੀਕਰਨ ਕਿੰਨਾ ਕੁ ਹੋਇਆ, ਕਿੰਨੇ ਕੁ ਤੁਹਾਡੇ ਵਰਕਰ ਜਿਹੜੇ ਆ ਉਹ ਕੱਚੇ ਕੰਮੇ ਨੇ?
ਦੇਖੋ ਜੀ, ਜਿਹੜੀ ਹੁਣ ਕਾਫੀ ਲੰਬੇ ਸਮੇਂ ਤੋਂ ਤਕਰੀਬਨ 18-18 ਸਾਲ ਹੋ ਗਏ ਸਾਡੇ ਸਾਥੀਆਂ ਨੂੰ ਕੱਚੇ ਤੌਰ ਤੇ ਕੰਮ ਕਰਦਿਆਂ ਨੂੰ। ਸਰਕਾਰ ਨੇ ਪਾਲਿਸੀ ਵੀ ਬੰਦ ਕਰਤੀ ਵੀ ਰੈਗੂਲਰ ਭਰਤੀ ਤਾਂ ਕਰਨੀ ਹੋਈ ਨਹੀਂ, ਜਿਹਦਾ ਬਹੁਤ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਵੀ ਕਰਦੇ ਆ ਰਹੇ ਹਾਂ ਵੀ ਰੈਗੂਲਰ ਕਰੋ, ਰੈਗੂਲਰ ਕਰੋ। ਪਹਿਲੀਆਂ ਸਰਕਾਰਾਂ 10 ਸਾਲ ਪਹਿਲਾਂ ਅਕਾਲੀ ਸਰਕਾਰ ਰਹਿ ਗਈ, ਉਸ ਤੋਂ ਬਾਅਦ 5 ਸਾਲ ਕਾਂਗਰਸ ਰਹਿ ਗਈ, ਬਸ ਲਾਰੇ ਲੱਪੇ 'ਚ ਰਹਿੰਦਾ ਰਿਹਾ। ਇਹ ਵੀ ਇੱਕ ਬਦਲਾਅ ਦੇ ਨਾਂ ਤੇ ਇਹਨਾਂ ਨੂੰ ਵੋਟਾਂ ਪਾਈਆਂ ਸਨ ਵੀ ਇਹ ਕੁਝ ਕਰਨਗੇ, ਵੀ ਉਹ ਰੈਗੂਲਰ ਦਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਆਉਂਦਿਆਂ ਸਾਰ ਜਿਹੜਾ ਸਾਡਾ ਹਰਾ ਪੈਨ ਏ ਉਹ ਮੁਲਾਜ਼ਮਾਂ ਤੇ ਚੱਲੂਗਾ। ਇਸ ਚੀਜ਼ ਨੂੰ ਵੇਖ ਕੇ ਇਹਨਾਂ ਨੂੰ ਬਦਲਾਅ ਲਿਆਂਦਾ ਸੀਗਾ, ਪਰ ਇਹ ਵੀ ਸਰਕਾਰ ਫੇਲ ਜਾਪਦੀ ਇੱਕ ਤਰ੍ਹਾਂ ਜੀ।
ਤੁਹਾਨੂੰ ਇੱਕ ਹੋਰ ਦ੍ਰਿਸ਼ ਦਿਖਾ ਦਿੰਨੇ ਆ। ਪੰਜਾਬੀ ਯੂਨੀਵਰਸਿਟੀ ਤੋਂ ਜਿਹੜੇ ਵਿਦਿਆਰਥੀ ਨੇ, ਮੁਲਾਜ਼ਮ ਨੇ, ਟੀਚਰ ਨੇ, ਨਾਨ ਟੀਚਿੰਗ ਸਟਾਫ ਹੈ, ਉਹ ਆਪਣਾ ਕਾਫਲਾ ਲੈ ਕੇ ਪੰਜਾਬੀ ਯੂਨੀਵਰਸਿਟੀ ਤਾਂ ਬੰਦ ਕਰਕੇ ਆ ਰਹੇ ਨੇ। ਪੰਜਾਬੀ ਯੂਨੀਵਰਸਿਟੀ ਤੋਂ ਚੱਲ ਕੇ ਜਿਹੜਾ ਇਸ ਧਰਨੇ ਦੇ ਵਿੱਚ ਵੀ ਉਹ ਸ਼ਾਮਲ ਹੋ ਰਹੇ ਨੇ। ਤਾਂ ਦੇਖ ਰਹੇ ਹਾਂ ਕਿ ਸੰਯੁਕਤ ਕਿਸਾਨ ਮੋਰਚੇ ਦੇ ਇਸ ਕਾਲ ਤੇ, ਹੋਰ ਜਥੇਬੰਦੀਆਂ ਦੇ ਕਾਲ ਤੇ ਸਾਰੇ ਹੀ ਵਰਗ, ਭਾਵੇਂ ਕਿ ਉਹ ਮੁਲਾਜ਼ਮ ਨੇ, ਭਾਵੇਂ ਵਿਦਿਆਰਥੀ ਨੇ, ਭਾਵੇਂ ਕਿਸਾਨ ਨੇ, ਭਾਵੇਂ ਮਜ਼ਦੂਰ ਨੇ, ਭਾਵੇਂ ਕਿ ਉਹ ਟਰਾਂਸਪੋਰਟਰ ਨੇ, ਭਾਵੇਂ ਕਿ ਉਹ ਹੋਰ ਵਰਗਾਂ ਦੇ ਨੇ, ਤਾਂ ਸਾਰੇ ਹੀ ਇਸ ਬੰਦ ਦੇ ਵਿੱਚ ਉਹ ਸ਼ਾਮਿਲ ਹੋਏ ਨੇ ਤੇ ਨਵਾਂ ਬੱਸ ਸਟੈਂਡ ਵਾਲੇ ਇਸ ਚੌਂਕ ਦੇ ਵਿੱਚ ਜਿਹੜਾ ਉਹ ਪਹੁੰਚ ਚੁੱਕੇ ਨੇ। ਤਾਂ ਆਪਾਂ ਇੱਥੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਨੇ ਕਿਰਤੀ ਕਿਸਾਨ ਯੂਨੀਅਨ ਤੋਂ ਦਵਿੰਦਰ ਸਿੰਘ ਪੂਨੀਆ ਜੀ। ਪੂਨੀਆ ਜੀ, ਅੱਜ ਦੇ ਬੰਦ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਹੁੰਗਾਰਾ ਜਿਹੜਾ ਉਹ ਪਟਿਆਲੇ ਸ਼ਹਿਰ ਦੇ ਵਿੱਚ ਮਿਲ ਰਿਹਾ ਹੈ? ਇਹ ਤੇ ਆਪਾਂ ਨਵੇਂ ਬੱਸ ਸਟੈਂਡ 'ਚ ਖੜੇ ਹਾਂ, ਸ਼ਹਿਰ ਦੇ ਵਿੱਚ ਕੀ ਹਾਲਾਤ ਨੇ?
ਦੇਖੋ, ਇੱਥੋਂ ਦਾ ਦ੍ਰਿਸ਼ ਤੁਹਾਡੇ ਸਾਹਮਣੇ ਹੈਗਾ ਕਿ ਮੁਕੰਮਲ ਬੰਦ ਹੈ ਤੇ ਅਸੀਂ 9 ਤਾਰੀਖ ਨੂੰ ਮਾਰਚ ਕੀਤਾ ਸੀ ਸ਼ਹਿਰ ਦੇ ਅੰਦਰ ਗੱਡੀਆਂ ਲੈ ਕੇ ਕਾਫਲੇ ਦੇ ਰੂਪ ਦੇ ਵਿੱਚ, ਤੇ ਅਸੀਂ ਉਦੋਂ ਅਪੀਲ ਕੀਤੀ ਸੀ ਸਾਰੇ ਵਰਗਾਂ ਨੂੰ, ਔਰ ਉਸ ਤੋਂ ਬਾਅਦ ਅਸੀਂ ਕੁਝ ਟੋਲੀਆਂ ਬਣਾ ਕੇ ਬਾਜ਼ਾਰਾਂ 'ਚ ਗਏ ਆ ਤੇ ਕੱਲ੍ਹ ਵੀ ਗਏ ਆ, ਔਰ ਬਾਜ਼ਾਰ ਦੇ ਅੰਦਰ ਅਸੀਂ ਦੁਕਾਨਦਾਰਾਂ ਕੋਲੇ ਜਾ ਕੇ ਬੇਨਤੀ ਕੀਤੀ ਕਿ ਤੁਹਾਡੇ ਸਾਡੇ ਸਾਰੇ ਮਸਲੇ ਮੰਗਾਂ ਸਾਂਝੇ ਹੈਗੇ ਆ ਤੇ ਸਾਰੀਆਂ ਜਿੰਨੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਨੇ ਉਹ ਹਰ ਵਰਗ ਦੇ ਖਿਲਾਫ ਨੇ ਤੇ ਕਾਰਪੋਰੇਟਸ ਦੇ ਹੱਕ 'ਚ ਹੈ।
ਜੀ।
ਇਸ ਕਰਕੇ ਆਮ ਲੋਕਾਂ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ, ਸ਼ਹਿਰੀਆਂ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ, ਕਿਰਤੀਆਂ ਤੇ, ਕਾਮਿਆਂ ਦੇ ਉੱਤੇ ਇਹਦਾ ਸਾਰੇ ਦਾ ਸਾਰਾ ਮਾੜਾ ਅਸਰ ਪੈ ਰਿਹਾ। ਤਾਂ ਉਹਨਾਂ ਲੋਕਾਂ ਨੇ ਸਾਡਾ ਸਵਾਗਤ ਤਾਂ ਕੀਤਾ ਹੀ ਕੀਤਾ, ਸਾਨੂੰ ਸਹਿਯੋਗ ਸਮਰਥਨ ਜਿਹੜਾ ਉਸ ਦੇ ਲਈ ਹਾਂ ਕੀਤੀ। ਨਾਲ ਉਹਨਾਂ ਇਹ ਵੀ ਕਿਹਾ ਕਿ ਇਸ ਤੋਂ ਵੱਧ ਹੋਰ ਦੱਸੋ ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ। ਅਸੀਂ ਆੜ੍ਹਤੀ ਐਸੋਸੀਏਸ਼ਨਾਂ ਨੂੰ ਮਿਲੇ, ਅੱਜ ਮੰਡੀਆਂ ਜਿਹੜੀਆਂ ਦਾਣਾ ਮੰਡੀ ਬੰਦ ਹੈ ਔਰ ਸਬਜ਼ੀ ਮੰਡੀ ਬੰਦ ਹੈਗੀ ਆ। ਇਸ ਤੋਂ ਬਿਨਾਂ ਅਸੀਂ ਵਪਾਰ ਮੰਡਲ ਨੂੰ ਮਿਲੇ ਸੀਗੇ, ਉਹਨਾਂ ਕਿਹਾ ਕਿ ਬਿਲਕੁਲ ਅਸੀਂ ਜਿੰਨੇ ਵਪਾਰਕ ਅਦਾਰੇ ਆ ਸਾਰੇ ਦੇ ਸਾਰੇ ਬੰਦ ਕਰਾਂਗੇ। ਬਲਕਿ ਸਾਨੂੰ ਆਸ ਨਾਲੋਂ ਵੱਧ ਸਹਿਯੋਗ ਮਿਲਿਆ। ਉਹਦਾ ਕਾਰਨ ਇਹ ਹੈ ਕਿ ਲੋਕ ਕੇਂਦਰ ਤੇ ਰਾਜ ਸਰਕਾਰਾਂ ਤੋਂ, ਉਹਨਾਂ ਦੀਆਂ ਨੀਤੀਆਂ ਤੋਂ ਬਹੁਤ ਸਤਾਏ ਹੋਏ ਆ, ਕਿਉਂਕਿ ਲੋਕਾਂ ਦੇ ਅੰਦਰ ਜਿਹੜੀ ਮਹਿੰਗਾਈ ਨੇ, ਬੇਰੁਜ਼ਗਾਰੀ ਨੇ, ਭੁੱਖਮਰੀ ਨੇ ਇੰਨੀ ਮਾੜੀ ਹਾਲਤ ਕੀਤੀ ਹੋਈ ਹੈ ਕਿ ਆਮ ਲੋਕ, ਆਮ ਸ਼ਹਿਰੀ ਜਿਹੜੇ ਆ, ਉਹਨਾਂ ਦੀ ਜ਼ਿੰਦਗੀ ਜਿਹੜੀ ਆ ਬਹੁਤ ਮਾੜੀ ਹੋ ਚੁੱਕੀ ਆ। ਔਰ ਇੱਥੇ ਅਮੀਰ ਅਮੀਰ ਹੋ ਰਿਹਾ, ਕਾਰਪੋਰੇਟਸ ਵੱਧ ਫੁੱਲ ਰਹੇ ਨੇ। ਸਾਡੀ ਪਾਰਲੀਮੈਂਟ ਦੇ ਅੰਦਰ ਪਿਛਲੇ 30-32 ਸਾਲ ਤੋਂ ਇੱਕ ਵੀ ਕਾਨੂੰਨ ਲੋਕ ਹਿੱਤ 'ਚ ਪਾਸ ਨਹੀਂ ਕੀਤਾ ਗਿਆ, ਸਾਰੇ ਦੇ ਸਾਰੇ ਲੋਕ ਵਿਰੋਧੀ ਆ। ਇਸ ਕਰਕੇ ਸਾਡੇ ਲੋਕ ਸਭਾ ਦੇ ਅੰਦਰ ਕੰਪਨੀਆਂ ਤੇ ਕਾਰਪੋਰੇਟਸ ਨਾਲ ਦਲਾਲੀ ਲੈਣ ਦੇਣ ਤੋਂ ਵੱਧ ਕੋਈ ਕੰਮ ਨਹੀਂ ਹੋ ਰਿਹਾ। ਇਹ ਸਾਰੇ ਦੀ ਸਾਰੀ ਜਿਹੜੀ ਸਾਡੀ ਇਸ ਕਿਸਮ ਦੀ ਬੁਰਜੂਆ ਰੂਲਿੰਗ ਕਲਾਸ ਆ, ਇਹ ਕਾਰਪੋਰੇਟਸ ਦੀ ਡੰਮੀ ਆ, ਉਹਨਾਂ ਕੋਲੇ ਵਿਕੀ ਹੋਈ ਆ। ਇਹ ਦੇਸੀ ਵਿਦੇਸ਼ੀ ਕੰਪਨੀਆਂ ਲਈ ਕੰਮ ਕਰਦੇ ਆ। ਇਸ ਕਰਕੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਆਮ ਲੋਕਾਂ ਦਾ, ਵਪਾਰੀਆਂ ਦਾ, ਕਾਰੋਬਾਰੀਆਂ ਦਾ ਤੇ ਦੁਕਾਨਦਾਰਾਂ ਦਾ, ਮੁਲਾਜ਼ਮਾਂ ਦਾ ਮਾੜਾ ਹਾਲ ਹੈ।
ਤਾਂ ਹੀ ਅੱਜ ਰੋਸ ਹੈ ਤੇ ਤਾਂ ਹੀ ਲੋਕ ਬੰਦ ਕਰ ਰਹੇ ਨੇ।
ਇਹ ਬਿਲਕੁਲ ਜੇ ਸਫਲਤਾ ਹੈਗੀ ਹੈ ਤੇ ਜੇ ਲੋਕਾਂ ਦਾ, ਆਵਾਮ ਦਾ ਸਹਿਯੋਗ ਹੈ, ਇਸ ਕਰਕੇ ਕਿ ਉਹ ਆਪਣੇ ਆਪ 'ਚ ਬੜੇ ਤੰਗ ਨੇ। ਉਹਨਾਂ ਦੇ ਆਰਥਿਕ ਮਸਲੇ, ਉਹਨਾਂ ਦੇ ਬੱਚਿਆਂ ਦੀ ਸਿੱਖਿਆ ਦਾ ਸਵਾਲ, ਉਹਨਾਂ ਦੇ ਰੁਜ਼ਗਾਰ ਦਾ ਸਵਾਲ ਤੇ ਲੋਕਾਂ ਦੇ ਰਹਿਣ ਸਹਿਣ ਦੀਆਂ ਸਹੂਲਤਾਂ ਦੇ ਮਸਲੇ ਜਿਹੜੇ ਆ, ਉਹਦੇ ਤੇ ਲਗਾਤਾਰ ਕੱਟ ਲੱਗਣ ਦੇ ਨਾਲ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਦੁੱਭਰ ਬਣੀ ਹੋਈ ਆ। ਤੋ ਇਸ ਕਰਕੇ ਉਹਨਾਂ ਨੇ ਸਾਡੇ ਇਸ ਕਾਲ ਨੂੰ ਬਹੁਤ ਜਿਹੜਾ ਸਹਿਯੋਗ ਦੇ ਨਾਲ ਸਮਰਥਨ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਜਿਵੇਂ ਵੀ ਤੁਸੀਂ ਕਹੋਗੇ, ਅੱਗੋਂ ਵੀ ਜਦੋਂ ਤੁਸੀਂ ਕੋਈ ਕਾਲ ਕਰੋਗੇ ਤੇ ਅਸੀਂ ਵੱਧ ਚੜ੍ਹ ਕੇ ਉਹਦੇ 'ਚ ਸ਼ਾਮਲ ਹੋਵਾਂਗੇ ਤੇ ਹੁੰਦੇ ਰਵਾਂਗੇ।
ਜੀ, ਆਪਾਂ ਹੋਰ ਵੀ ਆਗੂਆਂ ਨਾਲ ਗੱਲਬਾਤ ਕਰਾਂਗੇ। ਆਪਣਾ ਨਾਮ, ਆਪਣੀ ਯੂਨੀਅਨ ਜ਼ਰੂਰ ਦੱਸੋ ਜੀ।
ਦਰਸ਼ਨ ਸਿੰਘ ਬੇਲੂ ਮਾਜਰਾ, ਮੁਲਾਜ਼ਮ ਆਗੂ।
ਤੇ ਤੁਹਾਡੇ ਮੁਲਾਜ਼ਮਾਂ ਵੱਲੋਂ ਅੱਜ ਕਿਸ ਤਰੀਕੇ ਨਾਲ ਹੜਤਾਲ ਦੇ ਵਿੱਚ ਜਿਹੜਾ ਸ਼ਮੂਲੀਅਤ ਕੀਤੀ ਗਈ ਹੈ?
ਸਾਡੇ ਫੈਡਰੇਸ਼ਨ ਨਾਲ ਜਿਹੜੇ ਮੁਲਾਜ਼ਮ ਸੰਬੰਧਿਤ ਨੇ, ਉਹ ਸਮੁੱਚੇ ਮੁਲਾਜ਼ਮ ਅੱਜ ਹੜਤਾਲ ਦੇ ਉੱਤੇ ਨੇ। ਕੁਝ ਇੱਥੇ ਪਹੁੰਚ ਗਏ, ਕੁਝ ਵੱਖੋ ਵੱਖਰਾ ਆਪਣੇ ਦਫ਼ਤਰ ਅੱਗੇ ਰੈਲੀਆਂ ਕਰਨ ਤੋਂ ਬਾਅਦ ਇੱਥੇ ਸ਼ਾਮਲ ਹੋਣਗੇ, ਕਿਉਂਕਿ ਜਦੋਂ ਦੀਆਂ WTO world bank ਦੀਆਂ ਨੀਤੀਆਂ ਆਈਆਂ ਨੇ ਤਾਂ ਮੁਲਾਜ਼ਮਾਂ ਦਾ ਰੁਜ਼ਗਾਰ ਆ ਜਿਹੜਾ ਉਹਦੀ ਆਕਾਰ ਘਟਾਈ ਕੀਤੀ ਜਾ ਰਹੀ ਆ। ਉਹ ਲੋਕ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਹੋਣ ਤੋਂ ਬਾਅਦ ਇੱਥੇ ਸੜਕਾਂ ਬਣਾਈਆਂ, ਸਿੱਖਿਆ ਦੇ ਖੇਤਰ ਬਣਾਏ, ਹੋਰ ਵੱਖ-ਵੱਖ ਅਦਾਰੇ ਚਲਾਏ, ਅੱਜ ਉਹਨਾਂ ਦਾ ਭੋਗ ਪਾ ਕੇ ਨਿੱਜੀ ਹੱਥਾਂ 'ਚ ਦਿੱਤਾ ਜਾ ਰਿਹਾ। ਚਾਹੇ ਉਹ ਰੇਲਵੇ ਆ, ਚਾਹੇ ਬਿਜਲੀ ਬੋਰਡ ਆ, ਜਾਂ ਹੋਰ ਬਹੁਤ ਵੱਡੇ ਵੱਡੇ ਅਦਾਰੇ ਨੇ ਜਿੱਦਾਂ BSNL ਹੈਗਾ, ਸਾਰਿਆਂ ਨੂੰ ਖਤਮ ਕੀਤਾ ਜਾ ਰਿਹਾ। ਮੁਲਾਜ਼ਮਾਂ ਦੀ ਪੈਨਸ਼ਨ ਖਤਮ ਕੀਤੀ ਜਾ ਰਹੀ ਆ, ਜਿਹਦੇ ਰੋਸ ਵਜੋਂ ਸਮੁੱਚਾ ਜਿਹੜਾ ਮੁਲਾਜ਼ਮ ਹੈਗਾ ਹਿੰਦੁਸਤਾਨ ਦਾ, ਉਹ ਰੋਸ ਦੇ ਵਿੱਚ ਆ। ਜਿੱਥੇ ਉਹ ਆਪਣੀ ਲੜਾਈ ਲੜ ਰਿਹਾ ਹੈਗਾ, ਉੱਥੇ ਅੱਜ ਸਾਂਝੇ ਇਕੱਠ ਦੇ ਵਿੱਚ ਵੀ ਉਹ ਇੱਕ ਦਿਨ ਦੀ ਹੜਤਾਲ ਦੇ ਉੱਤੇ ਆ।
ਮੇਰੇ ਖਿਆਲ ਤੁਸੀਂ ਪਿਛਲੇ 15-20 ਸਾਲਾਂ ਤੋਂ ਜਿਹੜਾ ਇਹ ਨਿੱਜੀਕਰਨ ਹੁੰਦਾ ਹੋਇਆ ਦੇਖਦੇ ਹੋਵੋਗੇ ਕਿ ਪਹਿਲਾਂ ਇੰਨੀ ਏਕਤਾ ਦੇ ਨਾਲ ਭਾਵੇਂ ਕਿਸਾਨ, ਮਜ਼ਦੂਰ, ਮੁਲਾਜ਼ਮ ਪਹਿਲਾਂ ਇੱਦਾਂ ਲੜਦੇ ਸੀਗੇ, ਤਾਂ ਸਟ੍ਰਾਈਕ ਕਰਦੇ ਸੀਗੇ ਦੇਸ਼ ਪੱਧਰ ਵਿੱਚ, ਜਾਂ ਇੱਕ ਨਵੀਂ ਪਿਰਤ ਪੈ ਰਹੀ ਹੈ?
ਦੇਖੋ, ਇਹ ਇੱਕ ਮੈਂ ਸਮਝੂਗਾ ਵੀ ਇੱਕ ਸ਼ੁਭ ਸ਼ਗਨ ਆ। ਪਹਿਲਾਂ ਕਿਸਾਨ ਤੇ ਜਿਹੜੇ ਉਹ ਵੱਖਰੇ ਆਪਣੀਆਂ ਮੰਗਾਂ ਲਈ ਲੜਦੇ ਤੇ ਟ੍ਰੇਡ ਯੂਨੀਅਨਾਂ ਦੇ ਜਿਹੜੀਆਂ ਉਹ ਵੱਖਰੀਆਂ ਲੜ ਰਹੀਆਂ ਤੀਆਂ। ਇਸ ਵਾਰ ਮਜ਼ਦੂਰ, ਕਿਸਾਨ, ਮੁਲਾਜ਼ਮ, ਵਿਦਿਆਰਥੀ, ਸਮੁੱਚਾ ਇੱਥੋਂ ਤੱਕ ਕਿ ਵਪਾਰੀ, ਰੋਡਵੇਜ ਜਿੰਨੇ ਡਰਾਈਵਰ ਨੇ, ਸਮੁੱਚੇ ਇੱਕ ਝੰਡੇ ਥੱਲੇ ਹੋਏ ਨੇ, ਜੋ ਆਉਣ ਵਾਲੇ ਸਮੇਂ 'ਚ ਕਿਰਤੀ ਲੋਕਾਂ ਵਾਸਤੇ ਇੱਕ ਚੰਗਾ ਸ਼ਗਨ ਆ, ਉਹਨਾਂ ਦੀ ਬੰਦ ਕਲਾਸੀ ਵਾਸਤੇ ਇੱਕ ਨਵੀਂ ਪਿਰਤ ਆ।
ਜੀ, ਸਾਡੇ ਨਾਲ ਟੀਚਰ ਆਗੂ ਨੇ DTF ਤੋਂ ਵਿਕਰਮਦੇਵ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। DTF ਵੱਲੋਂ ਅੱਜ ਕਿਸ ਤਰੀਕੇ ਦਾ ਪ੍ਰੋਗਰਾਮ ਲਿਖਿਆ ਗਿਆ ਜੀ, ਉਹ ਅੱਜ ਦੀ ਹੜਤਾਲ 'ਚ ਕਿਵੇਂ ਸ਼ਾਮਲ ਹੋ ਰਹੇ ਨੇ?
ਦੇਖੋ, ਅਸੀਂ ਪੰਜਾਬ ਦੀਆਂ 17 ਤੋਂ ਵੱਧ ਅਧਿਆਪਕ ਜਥੇਬੰਦੀਆਂ ਦਾ ਇੱਕ ਮੋਰਚਾ ਬਣਾਇਆ, ਜਿਸ ਮੋਰਚੇ ਦਾ ਗਠਨ ਹੀ ਇਸ ਕਰਕੇ ਕੀਤਾ ਗਿਆ ਕਿ 16 ਫਰਵਰੀ ਦੀ ਜਿਹੜੀ ਹੜਤਾਲ ਆ ਤੇ bharat bandh ਆ, ਉਹਨੂੰ ਕਿਵੇਂ ਕਾਮਯਾਬ ਕੀਤਾ ਜਾ ਸਕਦਾ। ਵੱਡੀ ਗੱਲ ਇਹ ਆ ਕਿ ਬਹੁਤ ਲੰਬੇ ਸਮੇਂ ਬਾਅਦ ਅਧਿਆਪਕਾਂ ਦੇ ਵਿੱਚੋਂ ਵੀ ਇੱਕ ਚੰਗਾ ਰਿਸਪੌਂਸ ਮਿਲਿਆ ਤੇ ਅੱਜ ਜਦੋਂ ਅਸੀਂ ਇੱਥੇ ਪਹੁੰਚੇ ਹੋਏ ਆ ਜਾਂ ਵੱਖ-ਵੱਖ ਥਾਵਾਂ ਤੇ ਅਧਿਆਪਕ ਹਿੱਸਾ ਬਣ ਰਹੇ ਨੇ bharat bandh ਦਾ, ਉਹ ਆਪਣੇ ਰਜਿਸਟਰਾਂ ਦੇ ਵਿੱਚ ਕੋਈ ਛੁੱਟੀ ਭਰ ਕੇ ਨਹੀਂ ਆਏ, ਉਹ ਆਪਣੇ ਰਜਿਸਟਰਾਂ ਦੇ ਵਿੱਚ ਹੜਤਾਲ ਭਰ ਕੇ ਆਏ ਨੇ। ਇਸ ਕਰਕੇ ਅੱਜ ਅਸੀਂ ਰਜਿਸਟਰ ਦੇ ਵਿੱਚ ਹੜਤਾਲ ਭਰ ਕੇ ਦੱਸ ਕੇ ਸਰਕਾਰ ਨੂੰ ਖੁੱਲ੍ਹੇ ਤੌਰ ਤੇ ਕਿ ਅਸੀਂ ਇਸ bharat bandh ਦਾ ਹਿੱਸਾ। ਇੱਥੇ ਪਹੁੰਚੇ ਹਾਂ।
ਅੱਛਾ, ਪਹਿਲਾਂ ਇਦਾਂ ਹੁੰਦਾ ਵੀ ਛੁੱਟੀ ਭਰ ਕੇ ਆਉਂਦੇ ਅਧਿਆਪਕ, ਅੱਜ ਸ਼ਰੇਆਮ ਕਹਿ ਕੇ ਆਏ ਵੀ ਹੜਤਾਲ ਤੇ ਚੱਲੇ ਆ।
ਬਿਲਕੁਲ ਜੀ, ਫੇਸਬੁੱਕਾਂ ਦੇ ਉੱਪਰ, ਵਟਸਐਪਾਂ ਦੇ ਉੱਪਰ ਅਧਿਆਪਕਾਂ ਨੇ ਤੇ ਉਹਨਾਂ ਦੇ ਆਗੂਆਂ ਨੇ ਖੁੱਲ੍ਹੇਆਮ ਆਪਣੇ ਰਜਿਸਟਰਾਂ ਦੀਆਂ ਫੋਟੋਆਂ ਪਾਈਆਂ ਨੇ ਕਿ ਅਸੀਂ ਅੱਜ ਹੜਤਾਲ ਤੇ ਆ। ਇਸ ਕਰਕੇ ਜਿਵੇਂ ਦੇ ਹਾਲਾਤ ਨੇ, ਦੇਖੋ ਚੁਣੌਤੀ ਵਾਲੇ ਹਾਲਾਤ ਨੇ ਸਾਡੇ ਅੱਗੇ ਕਿ ਜਿਵੇਂ ਜਿਵੇਂ BJP RSS 2014 ਦੀ ਚੋਣਾਂ ਜਿੱਤਦੀ ਜਿੱਤਦੀ ਇੱਥੇ ਤੱਕ ਪਹੁੰਚ ਚੁੱਕੀ ਆ ਕਿ ਉਹ ਆਪਣੇ ਉਹਨਾਂ ਨੇ ਜਿੰਨੇ ਏਜੰਡੇ ਮਿੱਥੇ ਸੀ, ਉਹ ਲਗਭਗ ਪੂਰੇ ਕਰ ਲਏ। ਉਹਨਾਂ ਨੇ ਏਜੰਡਾ ਮਿੱਥਿਆ ਕਿ ਜੰਮੂ ਤੇ ਕਸ਼ਮੀਰ ਆ ਜਿਹੜਾ, ਉਸ ਦੇ ਵਿੱਚੋਂ 370 ਧਾਰਾ ਹਟਾਉਣੀ ਆ। ਉਹ ਹਟਾਈ ਤੇ ਉਸ ਨੂੰ ਦੋ ਜਿਹੜੀਆਂ ਯੂਟੀ ਨੇ ਉਸ ਦੇ ਵਿੱਚ ਬਦਲ ਦਿੱਤਾ, ਸਟੇਟਹੁੱਡ ਉਹਨਾਂ ਦੀ ਖਤਮ ਕੀਤੀ। ਉਹਨਾਂ ਨੇ ਮਿੱਥਿਆ ਕਿ ਬਾਬਰੀ ਮਸਜਿਦ ਨੂੰ ਢਾਹ ਕੇ ਰਾਮ ਮੰਦਿਰ ਦੀ ਉਸਾਰੀ ਕੀਤੀ ਜਾਊਗੀ ਤੇ ਉਸ ਦੇ ਆਧਾਰ ਤੇ ਫਿਰਕੂ ਧਰੁਵੀਕਰਨ ਕੀਤਾ ਜਾਊਗਾ, ਉਹ ਉਹਨਾਂ ਨੇ ਕੀਤਾ। ਉਸ ਤੋਂ ਅੱਗੇ ਵੱਧ ਕੇ ਯੂਨੀਫਾਰਮ ਸਿਵਲ ਕੋਡ ਆ ਜਿਹੜਾ, ਉਹ ਹੁਣ ਲਾਗੂ ਕਰਨ ਦੀ ਤਿਆਰੀ ਆ, ਉੱਤਰਾਖੰਡ 'ਚ ਲਾਗੂ ਕਰ ਦਿੱਤਾ। ਤਾਂ ਜਿਵੇਂ ਜਿਵੇਂ ਉਹਨਾਂ ਦਾ ਫਾਸ਼ੀਵਾਦ ਅੱਗੇ ਵਧ ਰਿਹਾ, ਤਾਂ ਜਿਸ ਗੱਲ ਦੀ ਲੋੜ ਸੀ ਉਹ ਸੰਯੁਕਤ ਕਿਸਾਨ ਮੋਰਚੇ ਨੇ ਜ਼ਿੰਮੇਵਾਰੀ ਨਿਭਾਈ ਆ। ਉਹਨੇ ਬਾਕੀਆਂ ਨੂੰ ਵੀ ਸੱਦਾ ਦਿੱਤਾ, ਅਧਿਆਪਕ ਵੀ ਵਿੱਚ ਆਏ, ਮੁਲਾਜ਼ਮ ਵੀ ਵਿੱਚ ਆਏ ਤੇ ਅਧਿਆਪਕਾਂ ਨੇ ਵੀ ਫੈਸਲਾ ਕੀਤਾ ਕਿ ਇਸ ਵਾਰੀ ਦਾ bharat bandh ਆ ਜਿਹੜਾ, ਉਹ ਅਸੀਂ ਹੜਤਾਲ ਭਰ ਕੇ ਲਾਗੂ ਕਰਾਂਗੇ।
ਜੀ, ਤਾਂ ਆਪਾਂ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਸਾਰੇ ਵਰਗਾਂ ਦੇ ਲੋਕ ਜਿਹੜੇ ਕਿ ਮੋਦੀ ਗਵਰਨਮੈਂਟ ਦੀਆਂ ਪਾਲਿਸੀਆਂ ਤੋਂ ਪਰੇਸ਼ਾਨ ਨੇ, ਉਹਨਾਂ ਨੇ ਅੱਗੇ ਆ ਕੇ ਅੱਜ ਬੰਦ ਦੇ ਹੜਤਾਲ ਦੇ ਜਿਹੜੇ ਸੱਦੇ ਦਾ ਉਹ ਸਮਰਥਨ ਕੀਤਾ। ਤੇ ਅੱਜ ਅਸੀਂ ਵੇਖ ਸਕਦੇ ਹਾਂ ਕਿ ਨਵੇਂ ਬੱਸ ਸਟੈਂਡ ਵਾਲੇ ਚੌਂਕ ਪਟਿਆਲਾ 'ਚ ਅਸੀਂ ਖੜੇ ਹਾਂ ਔਰ ਵੱਡੀ ਗਿਣਤੀ 'ਚ ਲੋਕ ਇੱਥੇ ਪਹੁੰਚੇ ਨੇ, ਹਜੇ ਵੀ ਲੋਕ ਪਹੁੰਚ ਰਹੇ ਨੇ ਔਰ ਆਵਾਜਾਈ ਬੰਦ ਹੈ, ਟਰਾਂਸਪੋਰਟ ਬੰਦ ਹੈ, ਯੂਨੀਵਰਸਿਟੀਆਂ, ਸਕੂਲ ਉਹ ਬੰਦ ਨੇ। ਤਾਂ ਅੱਜ ਦੇ ਹੜਤਾਲ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। ਦੇਖਦੇ ਰਹੋ ਦੁਨੀਆ।